ਸਵਾਗਤ ਆ ਕਿਸਾਨ ਵੀਰੋ ਤੁਹਾਡਾ P B ਬਾਰਾਂ dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਕੁਰਾਲੀ ਮੰਡੀ। ਤਰੀਕ ਹੈਗੀ ਅੱਜ ਦੀ ਵੀਹ। ਅੱਜ ਦਿਖਾਵਾਂਗੇ ਤੁਹਾਨੂੰ ਉਰੇ ਤਾਜ਼ੀਆਂ ਮੱਝਾਂ ਗਾਈਆਂ। ਕੱਟੀ ਚੈੱਕ ਕਰੋ ਬਾਈ, ਹਵਾਨਾ ਹਵੂਨਾ ਸਿਰੇ ਦਾ, ਫੇਸ ਕੁਆਲਿਟੀ ਵੀ ਸਰਾਏ।
ਵੀਹ ਵੀਹ ਬੌਲਦ ਬੰਨ ਲੈਂਦਾ ਤਾ ਤੂੰ।
ਸੱਤੇ ਨੇ ਲਈ ਬਾਈ ਗਾਂ। ਬੱਚਾ ਉਧਰੇ ਭੱਜਿਆ ਫਿਰਦਾ ਇਹਦਾ। ਲਾ ਬਾਈ ਬੱਚੇ ਨੂੰ ਫਿਰ ਹੁਣ। ਥਣ ਹਵਾਨਾ ਕੰਮ ਦਾ ਬਾਈ ਗਾਂ ਦਾ। ਇੱਧਰ ਬਾਈ ਬਾਈ ਲੱਗੇ ਵੇ ਤਿਆਰ ਕਰਨ, ਮੱਝਾਂ ਨੂੰ ਨਲਾ ਰਿਹਾ ਬਾਈ।
ਹਾਂਜੀ।
ਇੱਧਰ ਬਾਈ ਵਪਾਰੀ ਬਾਈ ਹਜੇ ਆਪਣੇ ਗੇੜੇ ਲਈ ਜਾਂਦੇ ਡੰਗਰਾਂ ਨੂੰ, ਸੌਦੇ ਸੌਦੇ ਲੱਗੇ ਹੋਣ। ਟਾਈਮ ਹੋ ਗਿਆ ਗਿਆਰਾਂ ਕੁ ਦਾ। ਉਹ ਬੈਠਾ ਤੇ ਡੈਡੀ।
ਹੂੰ।
ਝੋਟੀਆਂ ਝੋਟੀਆਂ ਚੰਗੀਆਂ ਆਈਆਂ ਵਾ, ਸੂਈਆਂ ਸਵਾਈਆਂ। ਕੱਦ ਦੇਖੋ ਮੈਂ ਤਾਂ ਝੋਟੀ ਦੀ ਨਾ ਬਾਈ ਫੇਸ ਕੁਆਲਿਟੀ ਚੈੱਕ ਕਰੋ, ਹਜੇ ਗੱਭਣ ਆ, ਨਾਲੇ ਕੱਦ ਚੈੱਕ ਕਰੋ। ਕਿਆ ਮੰਗਦੇ ਬਾਈ?
ਇਹਦਾ ਸਾਢੇ ਤਿੰਨ ਲੱਖ ਜੀ।
ਕਿੰਨੇ ਦਿਨ ਕੱਚੀ ਹਜੇ?
ਤੇ ਲੈ ਲੂਗੀ ਵੀਰੇ ਹਲੇ ਹਫਤਾ ਹੋਰ।
ਕਿਹੜੀ ਜਗ੍ਹਾ ਤੇ ਆਏ ਹੋ ਜੀ?
ਪਿੰਡ ਰਸੂਲਪੁਰ ਵੀਰੇ, ਜ਼ਿਲ੍ਹਾ ਰੋਪੜ।
ਠੀਕ ਹੈ ਜੀ, ਨੰਬਰ ਬੋਲਿਆ ਆਪਣਾ।
ਅਠੱਤਰ ਅਠਾਸੀ ਪੈਂਤੀ ਅਠੱਤਰ ਬੱਤੀ।
ਠੀਕ ਹੈ ਜੀ। ਬਾਈ ਦੇਖ ਲਓ, ਮੈਂ ਨੂੰ ਬੱਚਾ ਚੁੰਗ ਰਿਹਾ, ਇੱਕ ਥਣ ਘੱਟ ਆ, ਦੂਏ ਪਾਸੇ ਹੀ ਜਾਣੀ ਇਹ। ਬਾਈ ਬੱਚਾ ਚੁੰਗ ਰਿਹਾ, ਦੇਖ ਲਓ, ਦੂਏ ਪਾਸੇ ਨੂੰ ਜਾਣੀ ਮੈਂ।
ਹੋਰ ਮੰਗੋ ਜੀ ਯਾਰ, ਕੰਮ ਦੇ ਕੋਈ।
ਬਰੀਡ ਚੈੱਕ ਕਰੋ ਬਾਈ ਕੱਟੀ ਦੀ ਬਰੀਡ, ਫੇਸ ਕੁਆਲਿਟੀ ਦਾ ਜਮਾਂ ਹੀ ਸਿਰਾ। ਮੂੰਹ ਦੇਖੋ ਕਿੰਨਾ ਬਰੀਕ ਆ। ਆਹ ਦੇਖੋ ਬਾਈ, ਜਹਾਜ਼ ਜਿੱਡੀ ਝੋਟੀ ਵਿਕਣ ਆਈ ਆ, ਔਸਰ ਕੱਟੀ ਆ।
ਆਫਰ ਆ ਇਹਨਾਂ ਨੂੰ।
ਇੱਕ ਆਹ ਦੇਖੋ ਕੱਟੀ ਦੀ ਬਰੀਡ ਦੇਖੋ ਕਿੰਨੀ ਕੰਮ ਦੀ ਆ। ਆਹ ਦੇਖੋ ਢਿੱਲੀ ਝੋਟੀ ਆ। ਆਹ ਕੱਟੀ ਦੀ ਬਰੀਡ ਵੀ ਸਿਰਾ। ਬੱਚੇ ਚੈੱਕ ਕਰੋ। ਅੱਜ ਦੀ ਮੰਡੀ ਵੱਲ ਬਾਈ ਕਿੰਨੇ ਮੈਂਸ ਆਈ ਹੋਈ ਆ ਵਿਕਣ ਵਾਸਤੇ। ਆਹ ਮੱਝ ਨੂੰ ਦਿਖਦਾ ਨਹੀਂ ਕੁਝ ਵੀ। ਅੱਖਾਂ ਦੇਖੋ ਇਹਦੀ ਕਿੱਦਾਂ ਦੀਆਂ, ਦੋਨੇ ਅੱਖਾਂ ਏਦਾਂ ਦੀਆਂ ਹੀ ਨੇ ਮੱਝ ਦੀਆਂ।
ਬਾਈ ਆਹ ਨਾ ਸਾਰੇ ਹੀ ਬਿਨਾਂ ਦੁੱਧ ਵਾਲੀਆਂ ਮੱਝਾਂ, ਛੋਟੇ ਛੋਟੇ ਬੱਚੇ, ਚੈੱਕ ਕਰੋ ਇਹਨਾਂ ਨੂੰ ਬਾਈ।